ਦਿਖਾਇਆ ਫਿਰ। ਇਹ ਪਿੰਨ ਕੱਢਣ ਵਾਲਾ ਸੀਗਾ ਹੜਾ ਹਨਾ।
ਸਾਰੇ ਚਲਾਏ ਤੇ ਇੱਥੇ ਫੜ ਦੇਣਾ ਸਾਰਾ ਕੁਝ।
ਇਹਨੇ ਕੱਚੀ।
ਦੇਖੋ ਜੀ।
ਆਏ ਸਮਾਲ ਦੇ ਓਏ ਇੱਥੇ ਤੇਰੀ ਬਜਰੀ ਆਈ।
ਹੁਣ ਬਾਈ ਨੂੰ ਰੋਕ ਗਿਆ।
ਬਸ ਹੋ ਗਈ, ਚੱਲ ਪਰੇ।
ਆਹ ਦੇਖੋ, ਦਿਖਾਇਓ, ਆਹ ਵੇਖੋ, ਆਹ ਬਜਰੀ ਦੇ ਸ਼ਰੇ।
ਹੈਲੋ।
ਆਹ ਵੇਖੋ ਜਗ੍ਹਾ ਕਿਸ ਤਰ੍ਹਾਂ ਕਰ ਦਿੱਤੀ ਜਿਸ ਜਗ੍ਹਾ ਤੇ ਉਹਨਾਂ ਨੇ।
ਇਹਨੂੰ ਅੱਗ ਲਾ ਪਰ ਸੱਟ ਪਰ ਅੱਗ ਦੇ।
ਇਹ ਬਣਿਆ ਹੁੰਦਾ ਇਦਾਂ ਇਕੱਠਾ ਕਰਕੇ।
ਇਹਨੂੰ ਫਿਰ ਆਟੇ 'ਚ ਮਾਰ ਦਿੰਦੇ ਜੀ। ਆਹ ਦੇਖੋ ਸੜਕ 'ਚ ਮੋਰੇ ਕੱਢ ਦਿੱਤੇ ਜੀ, ਜਿਸ ਜਗ੍ਹਾ ਤੇ ਚੱਲਿਆ। ਦੇਖੋ ਬਜਰੀ ਪੱਟ ਦਿੱਤੀ ਗਈ ਹੈ ਜਿੱਥੇ ਚੱਲਿਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਹਮਣੀ ਵਾਲਾ ਵਿਖੇ। ਇੱਥੇ ਅੱਜ ਇੱਕ ਕੱਚ ਚੁਗਣ ਵਾਲੇ ਨੂੰ ਬੰਬ ਬਲਾਸਟ ਹੋਇਆ, ਉਹਦੇ ਨਾਲ ਉਹਨਾਂ ਸ਼ਰੇ ਵੱਜੇ ਆ। ਆਪਾਂ ਗੱਲ ਬਾਤ ਕਰਦੇ ਹਾਂ ਇਹਨਾਂ ਦੇ ਨਾਲ। ਹਾਂਜੀ ਵੀਰ ਜੀ, ਕਿਵੇਂ ਇੱਥੇ?
ਦੇਖੋ ਜੀ, ਅਸੀਂ ਕੁਆੜ ਚੁੱਕਣ ਵਾਲੇ ਹਾਂ, ਪਿੰਡ ਮੇਰਾ ਸ਼ਹਿਰ ਜਲਾਲਾਬਾਦ ਹੈ।
ਹਾਂਜੀ।
ਆਹ ਰੂੜੀ ਜੀ 'ਚ ਬੋਤਲਾਂ ਬੋਤਲਾਂ ਪਈਆਂ ਦੀਆਂ। ਆਹ ਦੇਖੋ ਬੋਤਲਾਂ, ਐਵੇਂ ਦੀਆਂ ਬੋਤਲਾਂ ਗੀਆਂ।
ਹੂੰ ਹੂੰ
ਬੋਤਲਾਂ ਬੋਤਲਾਂ ਚੱਕਦਾ ਪਿਆ ਸੀ ਮੈਂ, ਹੀ ਛੋਟੀ ਮਾਰੀ ਜਾਂਦਾ ਸੀ।
ਅੱਛਾ ਜੀ।
ਕਾਂਟੀ ਦੇ ਨਾਲ ਹੀ ਉਹਦੇ ਵਿੱਚ ਸੋਟੀ ਵੱਜ ਗਈ ਕਾਂਟੀ ਵਿੱਚ।
ਅੱਛਾ ਜੀ।
ਸੋਟੀ ਦੇ ਨਾਲ ਬੰਬ ਪਟਾਕਾ ਪੈ ਗਿਆ। ਜੋ ਪਟਾਕਾ ਪਿਆ, ਮੈਂ ਭੱਜ ਕੇ ਸੜਕ ਦੇ ਵਿਚਾਲੇ ਆ ਗਿਆ ਤੇ ਮੈਨੂੰ ਲੱਭਣਾ ਬੰਦ ਹੋ ਗਿਆ। ਮੇਰੇ ਆ ਵੇਖੋ ਜ਼ਖਮ ਕਿੰਨੇ ਕਿੰਨੇ ਬਣ ਗਏ, ਆਹ ਦੇਖੋ ਜੀ।
ਆ ਤੁਹਾਡੇ ਇਹਨਾਂ ਦੀ ਲੱਤ ਤੇ ਸ਼ਰੇ ਵੱਜੇ ਹੋਏ ਨੇ ਜੀ, ਤੇ ਦੂਸਰੀ ਲੱਤ ਦਿਖਾਇਓ ਇੱਕ ਮਿੰਟ। ਆ ਦੋਨਾਂ ਲੱਤਾਂ ਤੇ ਸ਼ਰੇ ਵੱਜੇ।
ਉਹ ਨੱਕ ਕੋਲ।
ਇਹ ਤੁਸੀਂ ਇੱਥੇ ਕਾਹਦੇ ਵਿੱਚ ਪਏ ਸੀ? ਉਹ ਮੰਨ ਲਓ ਗੰਦ 'ਚ, ਕੂੜੇ 'ਚ ਹੀ ਪਿਆ ਸੀ ਸਮਾਨ?
ਕੂੜੇ 'ਚ ਹੀ ਪਿਆ ਸੀ ਉਹ ਸਮਾਨ, ਇਸ ਕੂੜੇ ਦੇ ਵਿੱਚ ਹੀ ਆ।
ਕਿ ਇਹ ਹੋਰ ਵੀ ਸੀ ਕਿ ਇੱਕ ਹੀ ਸੀ?
ਨਹੀਂ, ਹੋਰ ਵੀ ਤੇ ਕਾਂਟੀ ਦੇ ਵਿੱਚ ਤੇ ਇੰਨੇ ਸਾਰੇ ਦੇ ਸਮਾਨ।
ਤੇ ਉਹ ਬਾਕੀ ਕਿੱਧਰ ਗਏ?
ਬਾਕੀ ਉਹ ਪਤਾ ਨਹੀਂ, ਮੈਂ ਭੱਜ ਕੇ ਸੜਕ ਤੇ ਮੈਨੂੰ ਘੱਟ ਲੱਭਣਾ ਲੱਗ ਪਿਆ। ਮੈਂ ਅੱਖਾਂ ਮਸਣ ਲੱਗ ਪਿਆ, ਫੁੱਲ ਕੇ ਪਤਾ ਨਹੀਂ ਲੱਗਾ, ਕਾਂਟੀ ਨੂੰ ਚੱਕ ਕੇ ਲੈ ਗਿਆ।
ਅੱਛਾ, ਇਸ ਜਗ੍ਹਾ ਤੇ ਨੱਪੇ ਹੋਏ ਸੀ?
ਹਾਂ, ਇਸ ਜਗ੍ਹਾ 'ਚ ਨੱਪੇ ਦੇ, ਆਹ ਕੂੜੇ ਵਿੱਚ ਨੱਪੇ ਦੇ।
ਹਾਂਜੀ, ਤੁਸੀਂ ਦਿਖਾ ਸਕਦੇ ਹੋ ਇਹ ਕਿਹੜੀ ਜਗ੍ਹਾ ਤੇ ਤੁਹਾਨੂੰ ਇੱਥੋਂ ਕਿਹੜੀ ਜਗ੍ਹਾ ਤੇ ਤੁਹਾਨੂੰ ਲੱਗਿਆ ਵੀ ਕਿੱਥੋਂ
ਇੱਥੇ ਨੂੰ ਵੜ ਕੇ ਵੱਜਿਆ ਜੀ, ਇੱਥੇ ਨੂੰ ਆਹ ਫਰੋਲੀ ਜਾਂਦਾ ਸੀ ਮੈਂ ਆਹ ਕੂੜਾ।
ਅੱਛਾ ਜੀ।
ਇੱਥੋਂ ਜਾ ਕੇ ਮੇਰੀ ਸੋਟੀ ਵੱਜੀ ਤੇ ਪਟਾਕਾ ਪੈ ਗਿਆ।
ਇਹ ਤਾਂ ਆਟੇ ਦੇ ਵਿੱਚ ਮਿਕਸ ਕੀਤੇ ਹੋਏ ਹਨਾ, ਜਿਵੇਂ ਆਟੇ ਜਿਹੇ ਦੇ ਵਿੱਚ ਪਾ ਕੇ ਰੱਖੇ ਹੋਏ ਆ, ਆਟੇ ਵਾਲੇ ਗੱਟੇ ਦੇ ਵਿੱਚ ਪਾ ਕੇ ਰੱਖੇ ਹੋਏ ਆ। ਹਾਂਜੀ ਵੀਰ ਜੀ, ਉਹ ਉਸ ਬੰਦੇ ਦੇ ਇਸ ਤਰ੍ਹਾਂ ਸ਼ਰੇ ਵੱਜੇ ਜੀ?
ਉਹ ਸਾਨੂੰ ਨਾ ਉੱਥੇ ਬਾਈ ਅੱਡੇ ਚੌਂਕ 'ਚ ਗਿਆ ਸੀ ਜੀ।
ਅੱਛਾ ਜੀ।
ਉੱਥੇ ਦੱਸਿਆ ਜੀ ਸਾਨੂੰ ਤਾਂ ਅਸੀਂ ਉੱਥੇ ਬੈਠੇ ਸੀ, ਉਹਦਾ ਟ੍ਰੀਟਮੈਂਟ ਵੀ ਕਰਾਇਆ ਸਾਰਿਆਂ ਨੇ, ਡਾਕਟਰ ਸਾਹਿਬ ਉਹਨੇ ਵੀ ਟੀਕੇ ਟੂਕੇ ਲਾਏ ਨੇ ਇਹਨਾਂ ਨੂੰ।
ਅੱਛਾ।
ਹਾਂਜੀ।
ਡਾਕਟਰ ਸਾਹਿਬ, ਇਹਨਾਂ ਦੇ ਤੁਹਾਨੂੰ ਜਿਹੜੇ ਮੰਨ ਲਓ ਕੱਚ ਵੱਜਿਆ ਲੱਗਦਾ ਜਾਂ ਕੋਈ ਛਰੇ ਵੱਜੇ ਲੱਗਦੇ?
ਸ਼ਰੇ ਵੱਜੇ ਲੱਗਦੇ ਨੇ।
ਅੱਛਾ ਜੀ।
ਜਾਂ ਦੋਨਾਂ ਲੱਤਾਂ ਤੇ, ਤੇ ਹੋਰ ਕਿੱਥੇ ਕਿੱਥੇ ਵੱਜੇ ਉਹਨਾਂ ਨੇ?
ਦੋਨਾਂ ਲੱਤਾਂ ਤੇ। ਲੱਤਾਂ ਤੇ ਹੈਗੇ ਨੇ ਦੋਨਾਂ।
ਲੱਤਾਂ।
ਮੂੰਹ ਤੇ ਇੱਕ।
ਅੱਛਾ, ਇੱਕ ਮੂੰਹ ਤੇ ਵੀ ਹੈਗਾ। ਠੀਕ।
ਆਹੋ।
ਇਹ ਦੂਜਾ ਨਿਕਲਾ।
ਖਾਲੀ ਨਹੀਂ, ਇਹਨੂੰ ਸਾਈਡ ਸੱਟਣਾ ਪੈਣਾ ਜੀ।
ਆ ਗੋਰੀ ਨੂੰ ਤਾਂ ਕਰੋੜ ਮਿਲ ਵੀ ਜਾਣਾ ਹੈ, ਸ਼ਹੀਦ ਹੋ ਗਿਆ ਦਾ।
ਓਏ ਫੋਏ, ਤੂੰ ਚਲਾ, ਤੈਨੂੰ ਤਾਂ ਕਰੋੜ ਮਿਲ ਜਾਣਾ ਹੈ।
ਗੋਰੀ ਥੱਲੇ ਨਾ ਇਹ ਚੱਲ ਜਾਵੇ।
ਫੌਜੀ ਹੈਗਾ।
ਹਾਂ, ਚੱਲ ਠੀਕ, ਉਹ ਡੇਰੀ ਕੋ ਤੁਰਿਆ ਜਾਂਦਾ ਜੀ, ਉਹ ਡੇਰੀ ਕੋਲ ਲਗਾ ਜਾਂਦਾ ਜੀ।
ਉਹ ਚੱਲਾ ਯਾਰ, ਉਹਨੂੰ ਚੱਕ ਤੇ ਲਿਆਓ ਉਹਨੂੰ।
ਗੋਰੀ ਗੱਟੀ ਸੀ ਨੇ ਵਗਾ ਪਰ।
ਕਿੰਨੇ ਆ, ਹਜੇ ਹੈਗੇ ਆ ਉਹ।
ਇਹਦੇ ਵਿੱਚ ਹੋਰ ਤਾਂ ਨਹੀਂ ਕੁਛ ਹੈਗਾ?
ਪੇੜੇ ਵਗਾਈ ਪਰ।
ਅਰੇ ਕਿੰਨੇ ਕੁ ਸਾਲਾ ਬਣਾਈ ਬੈਠਾ ਯਾਰ।
ਇਹ ਦੂਜੇ ਦੁਸਹਿਰੇ ਤੇ ਚੱਲਦੇ ਉਹ ਹੋ ਗਏ ਨੇ ਥੱਲੇ।
ਹੈਗੇ ਨੇ ਹੋਰ ਜੀ।
ਆਹੋ ਵੇ ਪਏ ਬੜੇ ਆ।
ਬਣਾ ਲਾ ਕਿ।
ਫੌਜੀਆ, ਫੌਜੀਆ।
ਫੌਜੀਆ, ਤੈਨੂੰ ਜਮਾ ਵੀ ਕਰਾਣੇ ਪੈਣੇ ਨਹੀਂ ਚਲਾਈ ਜਾਣਾ।
ਪਹਿਲਾਂ ਅੱਤਵਾਦੀ ਆਏ ਅੰਮ੍ਰਿਤਸਰ, ਇਹਨੂੰ ਲੈ ਜਾਂਦੇ, ਆਹ ਬਣਾਏ ਜਾਂਦੇ।
ਇਹਦਾ ਨਾ ਠੋਕ ਦੇਣਾ ਇਹਦੇ ਚ।
ਰੋਕੇ ਮੋਟਰਸਾਈਕਲ।
ਆ।
ਲੈ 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 ਲੈ।
ਇਹ ਡਿਸਚਾਰਜ ਕੀਤੇ ਜਾ ਰਹੇ ਨੇ ਜੀ ਸਾਰੇ।
ਆਓ ਅੱਗੇ ਯਾਰ, ਬੈ ਬੈ ਬੈਂਡ
ਹੈਂ?
ਇੱਕ ਮਿੰਟ, ਵੀਡੀਓ ਬਣਾ ਲਓ।
ਉਹ ਚੱਲ ਚੱਲ ਚੱਲ, ਚਲੋ, ਇਹ ਡਿਸਚਾਰਜ ਕੀਤੇ ਜਾ ਰਿਹਾ ਜੀ ਇਹ।
ਚਲਾ ਲੈ ਜਿੰਨੇ ਜਿੰਨੇ ਚਲਾਣਾ ਕੋਈ ਨਹੀਂ ਹੁੰਦਾ। ਉਹ ਧਾਗਾ ਨਾ ਛਿੱਕਣ ਦੀ, ਧਾਗਾ ਦੇ। ਰੋਕ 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 ਰੋਕ।
ਆਇਓ। ਰੋਜਾ ਰੋਜਾ, ਨਾ ਸੱਟੀ, ਨਾ ਸੱਟੀ।
ਅਰੇ ਭਾਈ, ਰੁਕ ਜਾ, ਰੁਕ ਜਾ।
ਓ ਯਾਰ, ਇੱਕ ਮਿੰਟ ਪਾਸੇ ਹੋ, ਦਿਖਾਏ ਦਿਖਾਏ ਵੀਰ। ਇਹ ਪਿੰਨ ਕੱਢਣ ਵਾਲਾ ਸੀਗਾ ਹੜਾ ਹਨਾ।
ਸਾਰੇ ਚਲਾਏ ਤੇ ਇੱਥੇ ਫੜ ਜਾਣਾ ਸਾਰਾ ਕੁਝ।
ਇਹਨੇ ਕੱਚੀ ਤੇ।
ਦੇਖੋ ਜੀ ਸਰ, ਕਿੰਨੀ ਆਵਾਜ਼ ਆ।
ਓਏ ਗੱਲ ਸੁਣੋ, ਉਹ ਤੋਤੀ ਨਹਿਰ ਦੇ ਨਾਲ ਚਲਾ ਸ਼ਹਿਰ ਵਾਲੇ ਪਾਸੇ।
ਉਹਨੇ ਉਹ ਰਾਸਤਾ ਜਾਊ ਏ।
ਆਏ ਸਵਾਲ ਦੇ।
ਓਏ ਸਵਰਨ।
ਆ ਇੱਥੇ ਤੇਰੀ ਬਜਰੀ ਆਈ।
ਆ ਵਿੱਚ ਪਾਏ ਵੇ ਨੇ ਬਜਰੀ।
ਤੇਰੀ ਅੱਖ ਨੂੰ ਕਿਨੇ ਕੱਢ ਪਵੇਂ।
ਉਹ ਅੱਗੋਂ ਆ ਆ ਮੋਟਰਸਾਈਕਲ ਆਂਦਾ ਵੀ ਸਵਰਨ ਅੱਗੋਂ। ਰੁਕ ਜਾ, ਉਹਨੂੰ ਬਾਈ ਨੂੰ ਕਰ ਰੋਕ। ਚੱਲ ਰੁਕ ਗਿਆ।
ਬਸ ਹੋ ਗਈ, ਚੱਲ ਕੋਰੇ।
ਆਹ ਦੇਖੋ, ਦਿਖਾਇਓ, ਆਹ ਵੇਖੋ, ਆਹ ਬਜਰੀ ਦੇ ਛਰੇ।
ਹੈਲੋ, ਵੇਖ ਲਿਆ ਧਿਆਨ ਨਾਲ ਯਾਰ। ਓਏ ਉਹ ਯਾਰ ਛੱਡਿਆ ਜੇ ਉਹ ਜਿਹੜਾ ਉਹ ਫੌਜੀਆ।
ਉਹ ਦੁਬਾਰਾ ਚਲਾਉਣ ਇੱਕ ਰਹਿ ਗਿਆ ਯਾਰ।
ਉਹ ਚੱਲਣਾ ਨਾ ਦੁਬਾਰੀ।
ਉਹ ਆ ਜਾਓ, ਆ ਲੰਘ ਜਾਓ।
ਆਹ ਵੇਖੋ ਜਗ੍ਹਾ ਕਿਸ ਤਰ੍ਹਾਂ ਕਰ ਦਿੱਤੀ ਜਿਸ ਜਗ੍ਹਾ ਤੇ ਉਹਨਾਂ ਨੇ
ਉਹ ਲੰਘ ਜਾਓ, ਲੰਘ ਜਾਓ।
ਆ ਜਾ, ਬਸ ਹੋ ਗਈ, ਆ ਜਾ, ਆ ਜਾ ਉਰਾ।
ਸਾਡੇ ਜਵਾਨ ਫੌਜੀ ਸਾਹਿਬ ਨੇ
ਬੰਦ ਹੋ ਗਿਆ, ਇੱਧਰ ਆ ਜਾਓ। ਸਾਡੇ ਆਰਮੀ ਫੌਜੀ ਸਾਹਿਬ ਨੇ ਦਲੇਰੀ ਤੋਂ ਦਲੇਰੀ ਨਾਲ ਮੈਂ ਬੋਲਣਾ ਹੀ ਬੜਿਆ।
ਇਹਨੂੰ ਅੱਗ ਲਾ ਪਰ ਸੱਟ ਪਰ ਅੱਗ ਦੇ।
ਇਹ ਬਣਿਆ ਹੁੰਦਾ ਇਦਾਂ ਇਕੱਠਾ ਕਰਕੇ।
ਇਹਨੂੰ ਫਿਰ ਆਟੇ 'ਚ ਮੜ ਦਿੰਦੇ ਜੀ ਹਨਾ।
ਇਹ ਸਾਰਾ
ਸਾਡੇ ਜਵਾਨ ਫੌਜੀ ਸਾਹਿਬ ਨੇ ਜਾਨ ਬੰਬਾਂ ਨੂੰ ਚਾਰਜ ਕੀਤਾ।
ਪਰ ਚਲਾ ਕੇ ਮਾਰ ਪਰ।
ਆਹ ਦੇਖੋ, ਸੜਕ 'ਚ ਮੋਰੇ ਕੱਢ ਦਿੱਤੇ ਜੀ, ਜਿਸ ਜਗ੍ਹਾ ਤੇ ਚੱਲਿਆ।
ਆਵੇ।
ਦੇਖੋ,
ਕੱਢ ਦੇ ਰਸਤਾ ਬਜਰੀ ਦਾ ਸੱਟਾ
ਬਜਰੀ ਪੱਟ ਦਿੱਤੀ ਗਈ ਹੈ ਜਿੱਥੇ ਚੱਲਿਆ।
ਉਹ ਖਾਲੀ ਸੀ ਵੈਸੇ ਤਾਂ।
ਆ ਗਏ। ਇਹ ਤਾਂ ਬੱਚਾ ਹੁੰਦਾ ਜਵਾਕ ਪਾੜ ਜਾਵੇ, ਬੱਚਾ ਹੁੰਦਾ ਤਾਂ ਇਹ ਤਾਂ ਸੋਟੀ ਨਾਲ ਕਰਦਾ ਰਿਹਾ ਵਿਚਾਰਾ ਕਬਾਇਆ ਉਕੜਾ ਕੱਚ ਚੁੱਕਣ ਵਾਲਾ। 1 2 ਗੋਲ ਭਾਈ ਨਾ 3 4 5 ਬੜੇ ਨੇ ਜੀ। ਇੱਥੇ ਤਿੰਨ ਸਨ, ਆਕੜ ਇਕੱਠਾ ਸੱਟਿਆ ਨਾ, ਤਿੰਨਾਂ ਦਾ ਗੁੱਛਾ ਆ ਗੁੱਛਾ ਬਣਿਆ ਤਿੰਨਾਂ ਦਾ ਸੀ।
ਦਾ ਘਰ ਸੀਗਾ ਉੱਥੇ ਨਾ ਜਿਹੜਾ ਬਰੂਦ ਵਾਲੇ ਬੰਬ ਬਣਾਏ ਹੋਏ ਸੀਗੇ ਜਾਨਵਰਾਂ ਨੂੰ ਮਾਰਨ ਵਾਲੇ, ਉਹ ਲਿਫਾਫੇ 'ਚ ਪਏ ਸੀਗੇ।
ਜੀ।
ਉਹ ਇੱਥੋਂ ਦਾ ਇੱਕ ਫੌਜੀ ਸੀਗਾ, ਛੁੱਟੀ ਆਇਆ ਸੀ, ਉਹਨੇ ਫਿਰ ਉਹ ਚੱਕ ਕੇ ਸਾਰੇ ਡਿਸਟਰਾਈ ਕਰਤਾ ਜੀ।
ਇਹ ਕਿਸ ਤਰ੍ਹਾਂ ਦੇ ਬੰਬ ਸੀ ਸਰ?
ਇਹ ਬਰੂਦ ਨਾਲ ਬਣਾਏ ਹੋਏ ਸੀ, ਬਰੂਦ ਵਿੱਚ ਪਾ ਕੇ ਆਟੇ ਦੇ ਵਿੱਚ ਗੁੰਨ ਕੇ ਬਣਾਏ ਹੋਏ ਸੀਗੇ ਜੀ।
ਬਰੂਦ। ਇਹ ਕਿੰਨੇ ਸੀਗੇ ਸਰ?
ਇਹ 7-8 ਸੀਗੇ ਜੀ।
7-8 ਸੀਗੇ।
ਹਾਂਜੀ ਹਾਂਜੀ।
ਤੇ ਹਾਈ ਪੋਟੈਂਸ਼ੀਅਲ ਸੀਗੇ, ਕਿੱਦਾਂ ਸੀ, ਨਾਰਮਲ ਸੀਗੇ?
ਨਹੀਂ ਨਹੀਂ, ਨਾਰਮਲ ਸੀਗੇ ਜੀ।
ਨਾਰਮਲ ਸੀਗੇ।
ਹਾਂਜੀ ਹਾਂਜੀ।
ਤੇ ਇਹ ਡਿਸਟਰੋਏ ਕਰ ਦਿੱਤੇ ਗਏ।
ਹਾਂਜੀ ਹਾਂਜੀ।
ਤੇ ਆਰੋਪੀ ਦਾ ਸਰ ਕੀ ਕੀਤਾ?
ਨਹੀਂ, ਹਜੇ ਪਤਾ ਕਰਦੇ ਹਾਂ ਕਿਹਨੇ ਰੱਖਿਆ ਜੀ, ਹਜੇ ਪਤਾ ਨਹੀਂ ਲੱਗਾ ਪੂਰਾ।
ਅੱਛਾ, ਮਤਲਬ ਕਿ
ਹਾਂਜੀ ਹਾਂਜੀ, ਉਹਦੇ ਪਤਾ ਕਰ ਰਹੇ ਹਾਂ।
ਠੀਕ ਹੈ
ਹਾਂਜੀ ਹਾਂਜੀ, ਹਜੇ ਪੱਕਾ ਨਹੀਂ ਪਤਾ ਕਿਹਨੇ ਰੱਖਿਆ, ਪਤਾ ਕਰਦੇ ਹਾਂ, ਜਦੋਂ ਪਤਾ ਮਿਲ ਗਿਆ ਤੁਹਾਨੂੰ ਦੱਸ ਦਾਂਗੇ ਜੀ।
ਜੀ। ਇਹ ਸਰ ਪਹਿਲਾਂ ਵੀ ਸੁਣਨ ਚ ਆ ਰਿਹਾ ਹੈ ਕਿ ਇਹ ਜੋ ਸ਼ਖਸ ਹੈ ਜਿਸ ਦੇ ਵੱਲੋਂ ਇਹ ਹੁਣ ਜਿੱਥੋਂ ਬਰਾਮਦ ਹੋਏ ਹੈ, ਇਹਦੇ ਵੱਲੋਂ ਪਹਿਲਾਂ ਵੀ ਟੈਂਕੀ ਦੇ ਵਿੱਚ ਇੱਕ ਬੰਬ ਸੁੱਟਿਆ ਗਿਆ, ਇੱਕ ਘਰ ਦੇ ਵਿੱਚ ਵੀ ਇਸ ਤਰ੍ਹਾਂ ਜਿਹੜਾ ਹੈਗਾ ਆਟੇ ਵਾਲਾ ਬਣਾ ਕੇ ਬੰਬ ਸੁੱਟਿਆ
ਹਾਂਜੀ ਹਾਂਜੀ। ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਕੋਈ ਹੋ ਸਕਦਾ ਹੋਵੇ ਕੋਈ।
ਜੀ। ਹੁਣ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਪਤਾ ਕਰਦੇ ਕਿਹਨੇ ਰੱਖਿਆ ਜੀ।
ਮਸਲਾ ਵੀਰ ਜੀ ਇਹ ਆ ਵੀ ਮਸਲਾ ਜਦੋਂ ਅਸੀਂ ਇੱਥੇ ਪਿੰਡ 'ਚ ਕੱਚ ਚੁਗਣ ਵਾਲਾ ਆਇਆ ਕੋਈ, ਉਹਨੇ ਕਿ ਕੱਚ ਚੁਗਦਿਆਂ ਚੁਗਦਿਆਂ ਸੋਟੀ ਲਗਾਈ ਤੇ ਉਹ ਕਰੇ ਉਹਨਾਂ ਦੇ ਜਦੋਂ ਬੰਬ ਆਟੇ ਦੇ ਵਿੱਚ ਵਲੇਟ ਕੇ ਰੱਖੇ ਹੋਏ ਸੀ, ਉਹਦੇ ਵਿੱਚ ਲੱਗੀ ਤੇ ਉਹਦੇ ਉਹ ਬੰਬ ਫਟ ਗਿਆ। ਫਟਿਆ ਤੇ ਉਹਨੂੰ ਮੁੰਡੇ ਨੂੰ ਸ਼ਰੇ ਵੱਜੇ, ਸ਼ਰੇ ਵੱਜੇ, ਉਹ ਡਿੱਗ ਪਿਆ। ਤੇ ਸਾਡੇ ਪਿੰਡ ਦੇ ਹੀ ਇੱਕ ਨੌਜਵਾਨ ਮੁੰਡਾ ਉੱਥੋਂ, ਉਹਨੇ ਜਦੋਂ ਖੜਕਾ ਸੁਣਿਆ ਬਾਹਰ ਆਇਆ, ਉਹਨੇ ਦੇਖਿਆ ਵੀ ਮੁੰਡਾ ਡਿੱਗਿਆ ਪਿਆ।
ਹੂੰ
ਉਹਨੇ ਉਸ ਮੁੰਡੇ ਨੂੰ ਚੱਕਿਆ। ਮੁੰਡੇ ਨੂੰ ਚੱਕ ਕੇ ਜਦੋਂ ਇਲਾਜ ਡਾਕਟਰ ਤੋਂ ਇਲਾਜ ਕਰਾਉਣ ਗਿਆ ਤੇ ਉਹ ਬੰਦਾ ਦੂਸਰਾ ਬੈਗ ਚੱਕ ਕੇ ਆਪਦੇ ਘਰੇ ਰੱਖ ਲਿਆ ਜਿਹਨੇ ਬੰਬ ਬਣਾਏ ਹੋਏ ਸੀ। ਉਹਨੇ ਜਾਣੀ ਕਿ ਉਹਨੂੰ ਬੰਦੇ ਨੂੰ ਸੰਭਾਲਣ ਦੀ ਬਜਾਏ ਉਹਨੇ ਆਪਦੇ ਬੰਬਾਂ ਨੂੰ ਸੰਭਾਲਿਆ, ਉਹਨਾਂ ਨੂੰ ਚੱਕ ਕੇ ਅੰਦਰ ਰੱਖ ਲਿਆ।
ਹੂੰ
ਫਿਰ ਹੌਲੀ ਹੌਲੀ ਸਾਰੇ ਪਿੰਡ 'ਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਬੰਬ ਬਣਾਉਣ ਦੀ ਜ਼ਰੂਰਤ ਕੀ ਹੈ?
ਬੰਬ ਬਣਾਉਣ ਦੱਸਣ 'ਚ ਆ ਰਿਹਾ ਵੀ ਉਹ ਬੰਦਾ ਸੂਰਾਂ ਵਗੈਰਾ ਦਾ ਸ਼ਿਕਾਰ ਕਰਦਾ।
ਹੂੰ
ਉਹਨਾਂ ਨੂੰ ਪਕੜਨ ਵਾਸਤੇ ਕਹਿੰਦੇ ਵੀ ਉਹ ਜਦੋਂ ਸਿੱਟ ਦਿੰਦਾ ਵੀ ਸੂਰ ਵਗੈਰਾ ਜਦੋਂ ਆਟੇ ਨੂੰ ਖਾਣ ਲੱਗਦੇ ਆ, ਉਹ ਜਦੋਂ ਚਬਾਉਂਦੇ ਆ ਤੇ ਉਹ ਮੂੰਹ 'ਚ ਫਟ ਜਾਂਦਾ ਜਾਂ ਕਿਵੇਂ ਵੀ ਉਹ ਇਸ ਤਰ੍ਹਾਂ ਦਾ ਕਹਿੰਦੇ ਕਰਦਾ।
ਹੂੰ ਹੂੰ ਨਹੀਂ, ਇੱਥੇ ਹੈਗੇ ਆ ਸੂਰ ਇਹੋ ਜਿਹੇ ਸ਼ਿਕਾਰ ਵਾਲੇ?
ਸਾਡੇ ਇੱਥੇ ਨਹੀਂ ਹੈਗੇ, ਉਹ ਬਾਹਰ ਜਾਂਦਾ ਕਿਤੇ, ਬਾਹਰ ਜਾ ਕੇ ਕਰਦਾ। ਉਹ ਤਾਂ ਪਤਾ ਅੱਜ ਲੱਗਿਆ ਨਾ ਵੀ ਇਹ ਚੀਜ਼ ਉਹਨਾਂ ਵਾਸਤੇ ਕੀਤੀ ਗਈ। ਪਰ ਉਹ ਬੰਬ ਜਿਹੜੇ ਅੱਜ ਦੇਖੇ ਅਸੀਂ, ਉਹ ਬਹੁਤ ਵੀ ਘਟੀਆ, ਇੰਨੇ ਤਿਆਰ ਬਰੂਦ ਨਾਲ ਤਿਆਰ ਕੀਤੇ ਹੋਏ, ਉਹਨਾਂ ਨੇ ਸੜਕ ਦੇ ਵਿੱਚ ਜਦੋਂ ਡਿਸਚਾਰਜ ਕਰਨ ਲੱਗੇ, ਸੜਕ ਦੇ ਵਿੱਚ ਹੀ ਖੋਲ ਕਰਦੇ, ਬੱਜਰੀ ਵਾਲੀ ਸੜਕ ਦੇ ਵਿੱਚ।
ਹਾਂ।
ਅਸੀਂ ਘੱਟੋ ਘੱਟ ਕੋਈ 200 ਮੀਟਰ ਦੀ ਦੂਰੀ ਤੋਂ ਕਰਦੇ ਰਹੇ ਹਾਂ।
ਹਾਂ,
200 ਮੀਟਰ ਤੱਕ ਉੱਡ ਕੇ ਉਹਦੇ ਵਿੱਚ ਜੋ ਬੱਜਰੀ ਭਰੀ ਸੀ ਸ਼ਰੇ, ਉਹ ਆਏ, 200 ਮੀਟਰ ਤੱਕ ਆਏ ਆ।
ਸ਼ਰੇ। ਹਾਂ,
ਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੇ ਕੋਲੇ ਸੋਟੀ ਮਾਰ ਕੇ ਕੀਤਾ, ਉਹਦਾ ਕੀ ਹਾਲ ਕੀਤਾ।
ਤੇ ਇਹ ਪਏ ਉੱਥੇ ਸੀਗੇ ਗਲੀ ਦੇ ਵਿੱਚ,
ਹਾਂ, ਗਲੀ ਦੇ ਵਿੱਚ ਉੱਥੇ ਬੱਚੇ ਵੀ ਖੇਡ ਰਹੇ ਨੇ ਜੀ, ਕੋਲੇ ਆਂਢ ਗੁਆਂਢ ਛੋਟੇ ਛੋਟੇ ਬੱਚੇ ਆ, ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸੀ।
ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ।
ਵੇਖੋ, ਬੱਚੇ ਗਲੀ 'ਚ ਤੁਰੇ ਜਾਂਦੇ ਜਾਂ ਉੱਥੇ ਜਿਸ ਜਗ੍ਹਾ ਤੇ ਪਏ ਸੀ ਉੱਥੇ ਬੱਚੇ ਆਮ ਹੀ ਫਿਰਦੇ ਨੇ।